ਮੈਂ ਖੁਦ ਹੀ YouTube ਤੋਂ ਦੇਖ ਕੇ, ਫੋਨ ਤੋਂ ਦੇਖ ਕੇ ਖੁਦ ਪ੍ਰੈਕਟਿਸ ਕਰਦੀ ਸੀ। ਫਲੈਕਸੀਬਲ ਸੀ ਮੇਰੀ ਸ਼ੁਰੂ ਤੋਂ ਬਾਡੀ, ਮੈਂ ਉਦੋਂ ਤੋਂ ਹੀ ਸਟੰਟਸ ਕਰਦੀ ਹਾਂ।
ਕੀ ਕਰਨਾ ਚਾਹੁੰਦੇ ਹੋ? ਕਿਹਨੂੰ ਮਿਲਣਾ ਚਾਹੁੰਦੇ ਹੋ? ਕੀ ਬਣਨਾ ਚਾਹੁੰਦੇ ਹੋ?
ਸਾਊਥ ਕੋਰੀਅਨ ਕੇ-ਪੌਪ ਆਈਡਲਸ ਹੈ ਬਲੈਕਪਿੰਕ, ਮੈਂ ਉਹਨਾਂ ਚੋਂ ਮੈਂਬਰ ਬਣਨਾ ਚਾਹੁੰਦੀ ਹਾਂ। ਫੋਨ ਤੇ ਹੀ ਮੈਂ ਸਭ ਕੁਝ ਸਿੱਖ ਲਿਆ, ਡਾਂਸ ਵੀ, ਯੋਗਾ ਵਗੈਰਾ ਸਭ ਕੁਝ ਮੈਂ ਫੋਨ ਤੋਂ ਹੀ ਸਿੱਖਿਆ।
ਸੋ ਬਟਾਲਾ ਸ਼ਹਿਰ ਦੇ ਵਿੱਚ ਬੈਠੇ ਹਾਂ ਆਪਾਂ, ਕਹਿੰਦੇ ਨੇ ਕਿ ਟੈਲੈਂਟ, ਟੈਲੈਂਟ ਜਿਹੜਾ ਏ ਪਰਮਾਤਮਾ ਵੱਲੋਂ ਬਖਸ਼ਿਸ਼ ਕੀਤੀ ਗਈ ਇੱਕ ਚੀਜ਼ ਹੁੰਦੀ ਏ ਕਿ ਪਰਮਾਤਮਾ ਜਿਹੜਾ ਇਹ ਟੈਲੈਂਟ, ਅਲੱਗ-ਅਲੱਗ ਤਰ੍ਹਾਂ ਦਾ ਟੈਲੈਂਟ ਜਿਹੜਾ ਏ ਉਹ ਹਰ ਇੱਕ ਦੇ ਵਿੱਚ ਪਾਉਂਦਾ ਏ। ਸੋ ਆਪਾਂ ਬੱਚੀ ਏ ਮਿਲਾਵਾਂਗੇ, ਉਹਦੀ ਉਮਰ ਕਿੰਨੀ ਹੈ? 10 ਸਾਲ ਉਮਰ ਹੈ, ਤਾਂ ਡਾਂਸ ਵੀ ਕਰਦੀ ਏ ਤੇ ਨਾਲ ਦੀ ਨਾਲ ਸਰੀਰ ਜਿਹੜਾ ਹੈ, ਆਪਣੇ ਸਰੀਰ ਨੂੰ ਮਿੰਟੋ ਮਿੰਟੀ ਘੁਮਾ ਲੈਂਦੀ ਏ, ਲਚਕਦਾਰ ਸਰੀਰ ਹੈ। ਆਪਾਂ ਗੱਲਬਾਤ ਕਰਾਂਗੇ, ਕਿੰਨੀ ਉਮਰ ਸੀ, ਕਦੋਂ ਸ਼ੌਂਕ ਪਿਆ ਤੇ ਪਰਿਵਾਰ ਦੀ ਕਿਹਦੀ ਕਿਹਦੀ ਸਪੋਰਟ ਹੈ ਤੇ ਨਾਮ ਕੀ ਹੈ ਤੇ ਰਹਿੰਦੇ ਕਿੱਥੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਪੀਹੂ।
ਪੀਹੂ ਜੀ, ਕਿਹੜੇ ਸਕੂਲ ਪੜ੍ਹਦੇ ਹੋ?
DAV high school, ਕਿਲਾ ਮੰਡੀ ਬਟਾਲਾ।
ਸੋ ਮਾਤਾ ਦਾ ਤੇ ਪਿਤਾ ਦਾ ਨਾਮ ਕੀ ਹੈ?
ਮੇਰੇ ਮੰਮਾ ਦਾ ਨਾਮ ਸ਼ਹਿਨਾਜ਼ ਹੈ, ਪਾਪਾ ਦਾ ਨਾਮ ਗੁਰਦੀਪ ਹੈ।
ਪਾਪਾ ਕੀ ਕਰਦੇ ਤੁਹਾਡੇ?
ਪਾਪਾ ਫਾਸਟ ਫੂਡ ਦਾ ਕੰਮ।
ਸੋ ਫਿਰ ਪਰਿਵਾਰ ਦੇ ਵਿੱਚ ਇੱਕ ਬੱਚੀ ਹੈ ਤੁਸੀਂ ਪੀਹੂ, ਬੜਾ ਵੱਡਾ ਟੈਲੈਂਟ ਹੈ ਤੁਹਾਡੇ ਕੋਲ। ਕੀ ਕਹਿਣਾ ਚਾਹੁੰਦੇ ਤੁਸੀਂ? ਸੋਸ਼ਲ ਮੀਡੀਆ ਦਾ ਸਹਾਰਾ ਨਹੀਂ ਲਿਆ ਕਿ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਰਾਤੋਂ ਰਾਤ ਸਟਾਰ ਬਣ ਜਾਂਦਾ, ਤੁਸੀਂ ਨਹੀਂ ਸਹਾਰਾ ਲਿਆ, ਟੈਲੈਂਟ ਨਹੀਂ ਦਿਖਾਇਆ ਦੂਜੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਉੱਦਾਂ ਹੀ ਮੈਨੂੰ ਥੋੜੀ ਨਰਵਸ ਫੀਲ ਹੁੰਦਾ ਸੀ। ਉੱਦਾਂ ਮੈਂ ਪ੍ਰੈਕਟਿਸ ਕਰਦੀ ਸੀ ਕਿ ਮੈਂ ਇੰਟਰਨੈਟ ਤੋਂ ਹੀ ਆਪਣੇ ਡਾਂਸ ਪ੍ਰੈਕਟਿਸ ਕਰਦੀ ਸੀ, ਯੋਗਾ ਵਾਲੇ ਸਭ ਕਰਦੀ ਸੀ। ਮੈਂ ਕਦੀ ਡਾਂਸ ਕਲਾਸਿਸ ਨਹੀਂ ਲਿੱਤੀਆਂ, ਨਾ ਬਾਹਰ ਕਿਸੇ ਦੀ ਹੈਲਪ ਲਿੱਤੀ। ਮੈਂ ਖੁਦ ਹੀ YouTube ਤੋਂ ਦੇਖ ਕੇ, ਫੋਨ ਤੋਂ ਦੇਖ ਕੇ ਖੁਦ ਪ੍ਰੈਕਟਿਸ ਕਰਦੀ ਸੀ। ਉੱਦਾਂ ਜੇ ਮੈਂ ਕਹਾਂ ਕਿ ਮੈਂ ਕਿਸੇ ਨੂੰ ਦਿਖਾਇਆ ਨਹੀਂ ਆਪਣਾ ਟੈਲੈਂਟ, ਤੇ ਆਹ ਹੈ ਕਿ ਮੈਨੂੰ ਥੋੜਾ ਨਰਵਸ ਫੀਲ ਹੁੰਦਾ ਸੀ ਕਿ ਥੋੜਾ ਅਜੀਬ ਲੱਗਦਾ ਸੀ ਕਿ ਫਿਲਹਾਲ ਤਾਂ ਨਹੀਂ ਦਿਖਾਣਾ, ਇੱਦਾਂ
ਸੋ ਸਰੀਰ ਨੂੰ ਕਿੱਦਾਂ ਤੁਸੀਂ ਤੋੜ ਮਰੋੜ ਕੇ ਗੋਲ ਕਰ ਲੈਂਦੇ ਹੋ? ਕੀ ਹੈ ਕਲਾ, ਕੀ ਹੈ? ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਮੈਂ ਸ਼ੁਰੂ ਤੋਂ ਹੀ ਆਪਣੀ ਫਲੈਕਸੀਬਲ ਸੀ ਮੇਰੀ ਸ਼ੁਰੂ ਤੋਂ ਬਾਡੀ, ਮੈਂ ਉਦੋਂ ਤੋਂ ਹੀ ਸਟੰਟਸ ਕਰਦੀ ਹਾਂ। ਉਦੋਂ ਤੋਂ ਮੈਨੂੰ ਸਟੰਟ ਕਰਨ ਦਾ ਸ਼ੌਂਕ ਵੀ ਸੀ। ਉਦੋਂ ਮੈਂ ਜਦੋਂ ਕਰਦੀ ਸੀ, ਉਦੋਂ ਮੈਨੂੰ ਜ਼ਿਆਦਾ ਦਰਦ ਨਹੀਂ ਸੀ ਹੁੰਦਾ ਕਿ ਸ਼ੁਰੂ ਤੋਂ ਮੈਂ ਆਪਣੇ ਸਟੰਟ ਕਰਦੀ ਹਾਂ ਕਿ ਫੋਨ ਤੋਂ ਉਦੋਂ ਨਹੀਂ ਸੀ ਮੈਂ ਦੇਖਦੀ ਆਪਣੇ ਫੋਨ ਤੋਂ ਕਿ ਕਿੱਦਾਂ ਸਟੰਟ ਹੁੰਦੇ ਆ, ਕਿੱਦਾਂ ਨਹੀਂ। ਉਦੋਂ ਮੈਂ ਖੁਦ ਕਰਦੀ ਸੀ ਕਿ ਹੈਂਡ ਵਾਲੇ ਵਗੈਰਾ ਸਾਰੇ ਸਟੰਟ ਮੈਂ ਖੁਦ ਕਰਦੀ ਸੀ। ਬਾਅਦ 'ਚ ਹੁਣ ਮੈਨੂੰ ਥੋੜ੍ਹੇ ਡਿਫੀਕਲਟ ਸਟੰਟਸ ਮੈਂ ਸਿੱਖ ਰਹੀ ਹਾਂ, ਕਿਉਂਕਿ ਉਹ ਥੋੜ੍ਹੇ ਡਿਫੀਕਲਟ ਹੁੰਦੇ ਆ। ਨਾਲੇ ਉਹ ਜਦ ਮੈਂ ਫੋਨ 'ਚ ਦੇਖਦੀ ਹਾਂ ਉਹ ਵਾਲੇ ਸਟੰਟਸ, ਉਹ ਬਹੁਤ ਜ਼ਿਆਦਾ ਆਸਾਨ ਲੱਗਦੇ ਆ, ਕਿਉਂਕਿ 1 ਮਿੰਟ ਦੀ ਵੀਡੀਓ ਹੁੰਦੀ ਹੈ, ਦੇਖਣ 'ਚ ਤਾਂ ਕਿੰਨੀ ਆਸਾਨ ਲੱਗਦੀ ਹੈ, ਬਟ ਜਦੋਂ ਰਿਐਲਿਟੀ 'ਚ ਕਰੋ ਨਾ ਖੁਦ, ਉਦੋਂ ਕਾਫੀ ਟਾਈਮ ਲੱਗਦਾ ਹੈ ਕਿ ਇੱਕ ਮਹੀਨਾ ਵੀ ਲੱਗ ਜਾਂਦਾ, ਇੱਕ ਹਫ਼ਤਾ ਵੀ ਲੱਗ ਜਾਂਦਾ ਹੈ। ਇੰਨਾ ਜ਼ਿਆਦਾ ਥੋੜ੍ਹਾ ਡਿਫੀਕਲਟ ਲੱਗਦਾ ਹੈ ਖੁਦ ਕਰਨ 'ਚ, ਲੇਕਿਨ ਫਿਰ ਵੀ ਮੈਂ ਕਰਦੀ ਹਾਂ।
ਸੋ ਇਹ ਕੋਈ ਗੁਰੂ ਧਾਰਨਾ ਨਹੀਂ ਕੀਤੀ, ਕੋਈ ਆਪਣਾ ਕੋਈ ਟੀਚਰਸ ਨਹੀਂ ਰੱਖਿਆ ਕਿਸੇ ਨੂੰ, ਕਿ ਜਾਂ ਫੋਨ ਹੀ ਟੀਚਰ?
ਨਹੀਂ, ਫੋਨ ਹੀ ਟੀਚਰ ਹੈ ਮੇਰਾ। ਫੋਨ ਤੇ ਹੀ ਮੈਂ ਸਭ ਕੁਝ ਸਿੱਖ ਲਿਆ, ਡਾਂਸ ਵੀ, ਯੋਗਾ ਵਗੈਰਾ ਸਭ ਕੁਝ ਮੈਂ ਫੋਨ ਤੋਂ ਹੀ ਸਿੱਖਿਆ।
ਅਗਲਾ ਟੀਚਾ ਕੀ ਹੈ ਫਿਰ ਪੀਹੂ ਦਾ? ਕੀ ਕਰਨਾ ਚਾਹੁੰਦੇ ਹੋ? ਕਿਹਨੂੰ ਮਿਲਣਾ ਚਾਹੁੰਦੇ ਹੋ? ਕੀ ਬਣਨਾ ਚਾਹੁੰਦੇ ਹੋ? ਆਪਣੇ ਬਟਾਲਾ ਸ਼ਹਿਰ ਦਾ, ਮਾਤਾ ਪਿਤਾ ਦਾ ਤੇ ਕਿਹਦਾ ਕਿਹਦਾ ਨਾਮ ਰੋਸ਼ਨ ਕਰਨਾ ਹੈ, ਕਿਹਨਾਂ ਨੂੰ ਮਿਲਣਾ ਚਾਹੁੰਦੇ ਹੋ?
ਮੈਂ ਵੱਡੀ ਹੋ ਕੇ ਬਲੈਕ ਪਿੰਕ ਮੈਂਬਰ ਬਣਨਾ ਚਾਹੁੰਦੀ ਹਾਂ। ਸਾਊਥ ਕੋਰੀਅਨ ਕੇ-ਪੌਪ ਆਈਡਲਸ ਹੈ ਬਲੈਕ ਪਿੰਕ, ਮੈਂ ਉਹਨਾਂ 'ਚੋਂ ਮੈਂਬਰ ਬਣਨਾ ਚਾਹੁੰਦੀ ਹਾਂ। ਉਹ ਚਾਰ ਕੁੜੀਆਂ, ਉਹਨਾਂ ਦੀ ਗਰੁੱਪ ਦਾ ਨੇਮ ਹੈ ਬਲੈਕ ਪਿੰਕ। ਉਹ ਜਿਹੜੀ ਕੁੜੀਆਂ ਹੈ, ਮੈਨੂੰ ਉਹਨਾਂ ਦਾ ਡਾਂਸ ਬਹੁਤ ਵਧੀਆ ਲੱਗਦਾ ਹੈ। ਮੇਰਾ ਆਹੀ ਸੁਪਨਾ ਹੈ ਕਿ ਮੈਂ ਉਹਨਾਂ ਬਲੈਕ ਪਿੰਕ ਮੈਂਬਰ ਬਣਾਂ, ਉਹਨਾਂ 'ਚ ਮੈਂਬਰ ਬਣ ਜਾਂ।
ਸੋ ਪੀਹੂ ਜੀ, ਫੋਨ ਆ, ਫੋਨ ਦੇ ਵਿੱਚ ਐਦਾਂ ਦੀ ਕਲਾ ਹੈ ਕਿ ਕੋਈ ਕਲਾ ਸਿੱਖ ਜਾਂਦਾ, ਕੋਈ ਅੱਗੇ ਪਹੁੰਚ ਜਾਂਦਾ ਹੈ ਤੇ ਕੋਈ ਫੋਨ ਚਲਾ ਚਲਾ ਕੇ ਤੇ ਉਹ ਉੱਥੇ ਹੀ ਉਹਦਾ ਦੱਬਿਆ ਜਾਂਦਾ ਹੈ ਟੈਲੈਂਟ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਤਾਂ ਫੋਨ ਦੇ ਵਿੱਚੋਂ ਬਹੁਤ ਕੁਝ ਕੱਢ ਲਿਆ, ਟੈਲੈਂਟ ਜਿਹੜਾ ਕੱਢ ਲਿਆ, ਤੇ ਤੁਸੀਂ ਅੱਗੇ ਦੇ ਅੱਗੇ ਜਾਣਾ ਚਾਹੁੰਦੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਫੋਨ ਦਾ ਸਹੀ ਇਸਤੇਮਾਲ ਕਰੋ, ਉਹ ਕਰਕੇ ਤੁਸੀਂ ਅੱਛੀ ਚੀਜ਼ਾਂ ਫੋਨ ਤੋਂ ਜੇ ਤੁਸੀਂ ਦੇਖੋਗੇ ਤੇ ਤੁਸੀਂ ਵੀ ਮੇਰੇ ਵਾਂਗੂ ਅੱਗੇ ਆਪਣਾ ਟੈਲੈਂਟ ਦਿਖਾ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਅੱਗੇ ਕਰ ਸਕਦੇ ਹੋ ਚੀਜ਼ਾਂ। ਬਸ ਫੋਨ ਦਾ ਸਹੀ ਵਰਤੋਂ ਕਰੋ ਤੇ ਆਪਣਾ ਟੈਲੈਂਟ ਨੂੰ ਅੱਗੇ ਵਧਾਓ।
ਪੀਹੂ ਜੀ ਨੂੰ ਕਿਤੇ ਕਦੇ ਕਿਸੇ ਨੇ ਸਟੇਜ ਤੇ ਨਹੀਂ ਬੁਲਾਇਆ ਬਟਾਲਾ ਸ਼ਹਿਰ ਦੇ ਵਿੱਚ, ਜਾਂ ਕਿਸੇ ਨੇ ਵੀਡੀਓ ਦੇਖੀ ਹੋਵੇ ਤਾਂ ਪੀਹੂ ਜੀ ਨੂੰ ਆਪਾਂ ਸਨਮਾਨਿਤ ਕਰਨਾ ਜਾਂ ਪੀਹੂ ਜੀ ਕੋਲ ਟੈਲੈਂਟ ਬੜਾ ਹੈ, ਬੱਚੀ ਨੂੰ ਕਿਤੇ ਨਾ ਕਿਤੇ ਪਹੁੰਚਾਉਣਾ, ਕਦੇ ਐਦਾਂ ਦਾ ਮੌਕਾ ਮਿਲਿਆ ਨਹੀਂ ਸਟੇਜ ਤੇ ਜਾਣ ਦਾ ਕਿਤੇ?
ਨਹੀਂ, ਇੱਦਾਂ ਤਾਂ ਮੈਨੂੰ ਕਦੀ ਵੀ ਮੌਕਾ ਨਹੀਂ ਮਿਲਿਆ। ਬਸ ਇੱਕ ਵਾਰੀ ਮੇਰੇ ਵੱਡੇ ਅੰਮਾ ਨੇ, ਉਹਨਾਂ ਨੇ ਮੈਨੂੰ ਇੱਕ ਵਾਰੀ ਲੈ ਕੇ ਗਏ ਸੀ ਬਸ। ਉਸ ਤੋਂ ਬਾਅਦ ਤਾਂ ਸਕੂਲ ਵੀ ਨਹੀਂ ਮੈਨੂੰ ਕਦੀ ਮੌਕਾ ਮਿਲਿਆ ਕਿ ਮੈਂ ਆਪਣਾ ਸਟੰਟ, ਡਾਂਸ ਵਗੈਰਾ ਦਿਖਾ ਸਕਾਂ।
ਕੀ ਗੱਲ ਪੀਹੂ ਜੀ, ਦਿਖਾਣਾ ਨਹੀਂ ਚਾਹੁੰਦੇ ਕਿ ਜਾਂ ਵੈਸੇ ਹੀ ਲੋਕਾਂ ਨੂੰ ਪਤਾ ਨਾ ਲੱਗੇ? ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉੱਦਾਂ ਹੀ। ਉਦੋਂ ਮੈਂ ਛੋਟੀ ਸੀ, ਉਦੋਂ ਮੈਨੂੰ ਜ਼ਿਆਦਾ ਪਤਾ ਨਹੀਂ ਸੀ। ਥੋੜ੍ਹਾ ਜਿਹਾ ਹੁੰਦਾ ਹੈ ਕਿ ਡਰ ਲੱਗਦਾ ਹੈ ਕਿ ਕੋਈ ਮਿਸਟੇਕ ਨਾ ਹੋ ਜਾਏ, ਇੱਦਾਂ ਕਰਕੇ ਕੁਛ ਹੁੰਦਾ।
ਪੀਹੂ ਜੀ, ਜੇ ਆਪਾਂ ਕੰਮ ਕਰਾਂਗੇ ਤੇ ਗਲਤੀਆਂ ਤਾਂ ਹੁੰਦੀਆਂ ਹੀ, ਗਲਤੀ ਕਰਕੇ ਹੀ ਫਿਰ ਬੱਚਾ ਅੱਗੇ ਜਾਂਦਾ ਹੈ। ਜੇ ਇੱਕ ਦੋ ਵਾਰੀ ਗਲਤੀ ਹੋ ਜਾਏਗੀ ਤੇ ਕੋਈ ਗੱਲ ਨਹੀਂ, ਤੁਸੀਂ ਟਰਾਈ ਤਾਂ ਕਰੋ ਵੀ ਇਹ ਕੰਮ ਤੇ ਆਪਾਂ ਕਰਨਾ ਹੈ ਤੇ ਮਕਾਮ ਪਹੁੰਚਣਾ ਹੈ। ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਹੁਣ ਵੱਡੀ ਹੋ ਕੇ ਬਲੈਕ ਪਿੰਕ ਮੈਂਬਰ ਬਣਨਾ ਚਾਹੁੰਦੀ ਹਾਂ। ਸਭ ਤੋਂ ਪਹਿਲੇ ਤਾਂ ਮੈਂ ਡਾਂਸ ਦੀਵਾਨੇ 'ਚ ਜਾਣਾ ਚਾਹੁੰਦੀ ਹਾਂ ਜਾਂ ਫਿਰ ਇੰਡੀਅਨ ਬੈਸਟ ਡਾਂਸਰ 'ਚ ਜਾਣਾ ਚਾਹੁੰਦੀ ਹਾਂ। ਉੱਥੋਂ ਮੈਂ ਖੁਦ ਜਾਣਾ ਚਾਹੁੰਦੀ ਹਾਂ ਤੇ ਉੱਥੋਂ ਮੈਂ ਆਪ ਟਰੋਫੀ ਲੈ ਕੇ ਆਉਣਾ ਚਾਹੁੰਦੀ ਹਾਂ।
ਪੀਹੂ ਨੂੰ ਕਦੇ ਕੋਈ ਫੋਨ ਨਹੀਂ ਆਇਆ ਫਿਲਮ ਦੇ ਵਾਸਤੇ ਜਾਂ ਟੈਲੈਂਟ ਦੇ ਵਾਸਤੇ? ਪੀਹੂ ਨੂੰ ਫੋਨ ਵੀ ਆ ਜੇ ਤਾਂ ਫਿਰ ਤੁਸੀਂ ਜਾਓਗੇ ਕੰਮ ਕਰਨ ਵਾਸਤੇ ਉੱਥੇ?
ਮੈਨੂੰ ਕਦੀ ਮੌਕਾ ਹੀ ਨਹੀਂ ਮਿਲਿਆ ਕਿ ਮੈਂ ਇੱਦਾਂ ਡਾਂਸ ਵਗੈਰਾ ਆਪਣਾ ਟੈਲੈਂਟ ਦਿਖਾ ਸਕਾਂ।
ਜੇ ਪੀਹੂ ਨੂੰ ਫੋਨ ਆ ਜੇ ਤੇ ਫਿਰ?
ਫੇਰ ਕੀ, ਫਿਰ ਖੁਦ ਅਸੀਂ ਕਰ ਲਾਂਗੇ।
ਜਾਓਗੇ ਤੁਸੀਂ?
ਹਾਂਜੀ, ਆ ਤਾਂ ਮੈਂ ਹੁਣ ਹੀ ਮੈਨੂੰ ਥੋੜ੍ਹਾ ਮੇਰੇ ਵੱਡੇ ਅੰਮਾ ਨੇ ਥੋੜ੍ਹਾ ਜਿਹਾ ਮੈਨੂੰ ਦਿੱਤਾ ਹੈ, ਸਪੋਰਟ ਕੀਤਾ ਹੈ, ਤਾਂ ਕਰਕੇ ਮੈਂ ਆਪਣਾ ਹੁਣ ਦਿਖਾ ਰਹੀ ਹਾਂ ਡਾਂਸ ਵਗੈਰਾ।
ਪੀਹੂ ਜੀ, ਪਰਿਵਾਰ ਦੇ ਵਿੱਚ ਕਦੇ ਕਿਸੇ ਨੂੰ ਪਹਿਲਾਂ ਸ਼ੌਂਕ ਨਹੀਂ ਸੀ ਇਸ ਕੰਮ ਦਾ ਤੇ ਤੁਹਾਨੂੰ ਹੀ ਸ਼ੌਂਕ ਆਇਆ? ਹੁੰਦਾ ਨਾ ਕਿ ਜੱਦੀ ਪੁਸ਼ਤੀ ਦਾਦਾ ਜੀ, ਦਾਦੀ ਜੀ, ਚਾਚਾ, ਚਾਚੀ, ਇਹਨਾਂ ਨੂੰ ਸ਼ੌਂਕ ਹੋਵੇ ਤਾਂ ਫਿਰ ਬੱਚਿਆਂ ਦਾ ਜਿਹੜਾ ਸ਼ੌਂਕ ਹੈ ਅੱਗੇ ਉੱਭਰਦਾ ਹੈ। ਤੁਹਾਡੇ ਪਰਿਵਾਰ 'ਚ ਵੀ ਕਿਸੇ ਨੂੰ ਸ਼ੌਂਕ ਹੈਗਾ ਹੀ ਇਸ ਕੰਮ ਦਾ ਕਿ ਜਾਂ ਤੁਹਾਨੂੰ ਹੀ ਸ਼ੌਂਕ ਪਿਆ ਹੈ?
ਮੇਰੀ ਦਾਦੀ ਸੀ, ਉਹਨਾਂ ਨੂੰ ਵੀ ਗਾਉਣ ਦਾ ਸ਼ੌਂਕ ਸੀ, ਉਹ ਵੀ ਗਾਉਂਦੇ ਸੀ ਤੇ ਮੈਨੂੰ ਵੀ ਹੁਣ ਡਾਂਸ ਦਾ ਸ਼ੌਂਕ ਹੈ।
ਸੋ ਫਿਰ ਪੀਹੂ ਨੂੰ ਸ਼ੌਂਕ ਤਾਂ ਬੜਾ ਵੱਡਾ ਹੈ, ਆਪਾਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਕਿ ਸ਼ੌਂਕ ਜਿਹੜਾ ਜਲਦੀ ਤੋਂ ਜਲਦੀ ਪੂਰਾ ਹੋਵੇ। ਜੇ ਤੁਹਾਨੂੰ ਕਿਸੇ ਨੇ ਫੋਨ ਕੀਤਾ ਵੀ ਇਹ ਫਿਲਮ ਦੇ ਵਿੱਚ ਲੈਣਾ ਜਾਂ Song ਦੇ ਵਿੱਚ ਲੈਣਾ, ਫਿਰ ਪੀਹੂ ਜੀ ਜਾਊਗੀ ਉੱਥੇ? ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ, ਦੱਸੋ, ਕਿਉਂਕਿ ਦਰਸ਼ਕ ਬੜੇ ਦਿਆਲੂ ਨੇ, ਕੋਈ ਨਾ ਕੋਈ ਵੀਡੀਓ ਦੇਖ ਕੇ ਤੁਹਾਨੂੰ ਫੋਨ ਕਰ ਸਕਦਾ ਤੁਹਾਡੇ ਟੈਲੈਂਟ ਵੇਖ ਕੇ। ਕੀ ਕਹਿਣਾ ਚਾਹੁੰਦੇ ਹੋ?
ਆਹੀ ਕਿ ਅਗਰ ਮੈਨੂੰ ਕੋਈ ਫੋਨ ਆਏ ਤਾਂ ਮੈਂ ਜ਼ਰੂਰ ਕਰਾਂਗੀ। ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਆਪਣਾ ਟੈਲੈਂਟ ਦਿਖਾਉਣਾ ਚਾਹਾਂਗੀ, ਆਪਣੇ ਅੱਗੇ ਵਧਣਾ ਚਾਹੁੰਦੀ ਹਾਂ। ਆਹੀ ਦਿਖਾਉਣਾ ਚਾਹਾਂਗੀ ਕਿ ਮੈਂ ਆਪਣੇ ਟੈਲੈਂਟ ਦਿਖਾਊਂਗੀ।
ਸੋ ਇੱਕ ਤੁਸੀਂ ਹੱਥ ਵਾਲਾ ਏ, ਉਹ ਸਾਡੇ ਦਰਸ਼ਕਾਂ ਨੂੰ ਲਾਈਵ ਕਰਕੇ ਦੱਸੋ ਕਿੱਦਾਂ ਕਰਦੇ ਹੋ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਪੀਹੂ ਹੈ ਬੇਟੀ, 10 ਸਾਲ ਦੀ ਉਮਰ ਹੈ, ਤਾਂ ਛੋਟੀ ਉਮਰ ਤੋਂ ਜਿਹੜਾ ਸ਼ੌਂਕ ਪੈ ਗਿਆ। ਘਰ ਦੇ ਵਿੱਚੋਂ ਕਿਸੇ ਨੂੰ ਸ਼ੌਂਕ ਨਹੀਂ, ਸਿਰਫ ਦਾਦੀ ਨੂੰ ਸ਼ੌਂਕ ਹੈ ਗਾਉਣ ਦਾ, ਤੇ ਸੋਸ਼ਲ ਵਰਕਰ ਵੀ ਨੇ ਉਹ, ਤੇ ਉਹਨਾਂ ਵੱਲ ਵੇਖ ਕੇ ਬੱਚੀ ਵੀ ਕਿਤੇ ਨਾ ਕਿਤੇ ਟੈਲੈਂਟ ਆ ਜਿਹੜਾ, ਉਹ ਵੀ ਜਿਹੜਾ ਉੱਭਰ ਕੇ ਬਾਹਰ ਆ ਗਿਆ। ਕਹਿੰਦੀ ਕਿ ਮੈਂ ਫਿਲਮ ਦੇ ਵਿੱਚ ਵੀ ਜਾਣਾ ਚਾਹੁੰਦੀ ਆ, ਤਾਂ ਕੋਈ ਮੈਨੂੰ ਫੋਨ ਕਰੇ। ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਨੂੰ ਪੀਹੂ ਦਾ ਟੈਲੈਂਟ ਵਧੀਆ ਲੱਗਦਾ ਏ ਤਾਂ ਪੀਹੂ ਨਾਲ ਕੰਟੈਕਟ ਕਰਕੇ ਇਹਦਾ ਜਿਹੜਾ ਸੁਪਨਾ ਏ ਉਹ ਜ਼ਰੂਰ ਪੂਰਾ ਕਰਾਇਓ, ਕਿਉਂਕਿ ਦਰਸ਼ਕ ਬੜੇ ਦਿਆਲੂ ਨੇ। ਕਿਤੇ ਨਾ ਕਿਤੇ ਵੀਡੀਓ ਜਰੀਏ ਉੱਥੋਂ ਤੱਕ ਪਹੁੰਚਾ ਦਿਓ ਕਿ ਉਹ ਪੀਹੂ ਬੇਟੀ ਨੂੰ ਫੋਨ ਕਰਨ, ਤਾਂ ਪੀਹੂ ਵੀ ਕਿਤੇ ਉੱਥੇ ਜਾ ਕੇ ਆਪਣੇ ਬਟਾਲਾ ਸ਼ਹਿਰ ਦਾ ਤੇ ਨਾਲ ਦੀ ਨਾਲ ਆਪਣੇ ਪਰਿਵਾਰ ਦਾ ਜਿਹੜਾ ਏ ਨਾਮ ਰੋਸ਼ਨ ਕਰੇ। ਸੋ ਬੜਾ ਜ਼ਿਕਰ ਕਰਦੀ ਹੈ ਪੀਹੂ ਬੇਟਾ ਕਿ ਮੰਮਾ ਨਾਲ ਗੱਲਬਾਤ ਕਰੋ, ਮੰਮਾ ਦੀ ਬੜੀ ਸਪੋਰਟ ਹੈ। ਆਪਾਂ ਤੁਹਾਨੂੰ ਅੱਜ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਸੋਸ਼ਲ ਵਰਕਰ ਨੇ, ਬੜੀ ਸੇਵਾ ਕਰਦੇ ਨੇ ਲੋਕਾਂ ਦੀ, ਆਪਾਂ ਗੱਲਬਾਤ ਵੀ ਕਰਾਂਗੇ। ਬੱਚੀ ਇਹ, ਬੱਚੀ ਦੇ ਵਿੱਚ ਟੈਲੈਂਟ ਆ, ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਜੀ ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਰੇਖਾ ਚੀਮਾ।
ਸੋ ਕਿੱਦਾਂ ਦੇਖਦੇ ਹੋ ਕਿ ਤੁਹਾਡੀ ਜਿਹੜੀ, ਕੀ ਲੱਗਦੀ ਤੁਹਾਡੀ, ਉਹ ਦੱਸੋ।
ਇਹ ਮੇਰੀ ਦੋਹਤੀ ਹੈ।
ਤੇ ਫਿਰ ਦੋਹਤੀ ਨੇ ਬੱਲੇ ਬੱਲੇ ਕਰਾਤੀ ਜੇ। ਹਾਂਜੀ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਨਾਨੀ ਸੋਸ਼ਲ ਵਰਕਰ ਹੈ, ਸੇਵਾ ਕਰਦੀ ਲੋਕਾਂ ਦੀ, ਹਾਂਜੀ, ਤੇ ਬੱਚੀ ਵੀ ਜਿਹੜੀ, ਬੱਚੀ ਦੇ ਵਿੱਚ ਵੀ ਟੈਲੈਂਟ ਹੈ, ਉਹ ਵੀ ਕਿਤੇ ਨਾ ਕਿਤੇ ਪਹੁੰਚਾਊਗੀ, ਕੀ ਕਹਿਣਾ ਚਾਹੁੰਦੇ?
ਟੈਲੈਂਟ ਦੇਖੋ, ਕਿਸੇ ਕੋਲ ਮੁੱਲ ਤਾਂ ਲਿਆ ਨਹੀਂ ਜਾਂਦਾ। ਇਹ ਤਾਂ ਆਪਣੇ ਆਪਣੇ ਬੱਚਿਆਂ ਦਾ ਅੱਜ ਕੱਲ੍ਹ ਮਾਈਂਡ ਆ, ਆਪਣੀ ਸੋਚ ਵਾ ਕਿਸ ਤਰ੍ਹਾਂ ਦੀ। ਬੇਟੀ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਕਿ ਆਪਣਾ ਉਹਨੇ ਸੋਸ਼ਲ ਵਰਕਿੰਗ ਦਾ, ਸੋਸ਼ਲ ਮੀਡੀਆ ਦਾ ਬਹੁਤ ਵਧੀਆ ਇਸਤੇਮਾਲ ਕੀਤਾ ਵਾ। ਜੀ। ਇਸਤੇਮਾਲ ਕਰਨ ਦਾ ਮਤਲਬ ਕਿ ਉਹਨੇ ਕਿਸੇ ਕੋਲ ਸਿੱਖਿਆ ਨਹੀਂ, ਕਿਸੇ ਨੇ ਦੱਸਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਕੱਲੀ ਥੋੜਾ ਕੁ ਵੇਖਣਾ ਕਲਿੱਪ ਤੇ ਪਾਪਾ ਨੇ ਫੋਨ ਲੈ ਜਾਣਾ, ਮੰਮਾ ਨੇ ਫੋਨ ਲੈ ਜਾਣਾ, ਆਪਣੇ ਮਾਈਂਡ 'ਚ ਰੱਖਣਾ ਤੇ ਰਿਪੀਟ ਕਰ ਲੈਣਾ। ਆਣ ਕੇ ਮੈਨੂੰ ਦਿਖਾ ਦੇਣਾ ਕਿ ਮੰਮਾ, ਮੈਂ ਆਹ ਸਿੱਖਿਆ, ਮੈਂ ਆਹ ਸਿੱਖਿਆ ਵਾ। ਤੇ ਮੈਂ ਕਿਹਾ ਕਿਉਂ ਨਾ ਇਹ ਕਿ ਬੱਚੇ ਨੂੰ ਆਉਂਦਾ ਵਾ ਕਿ ਬੱਚਾ ਸਿੱਖੇ, ਥੋੜਾ ਅੱਗੇ ਜਾਵੇ। ਤੇ ਮੈਂ ਤਾਂ ਸਿਰਫ ਇਹਦੀ ਵੀਡੀਓ ਹੀ ਪਾਈ ਸੀ, ਮੇਰਾ ਇਹਦੇ 'ਚ ਕੋਈ ਸਹਿਯੋਗ ਨਹੀਂ, ਬਸ ਪ੍ਰੈਸ ਵਾਲੇ ਭਰਾਵਾਂ ਦਾ ਸਹਿਯੋਗ ਵਾ। ਮੈਂ ਵੀਡੀਓ ਪਾਈ ਸੀ ਫੇਸਬੁੱਕ ਤੇ, ਤੇ ਸਾਰੇ ਮੇਰੇ ਭਰਾਵਾਂ ਨੇ ਵੇਖੀ, ਪ੍ਰੈਸ ਵਾਲਿਆਂ ਨੇ, ਤੇ ਉਹਨਾਂ ਨੇ ਬੱਚੇ ਦੀ ਇੰਟਰਵਿਊ ਲੈਣ ਆ ਗਏ।
ਸੋ ਫਿਰ ਪੀਹੂ ਫਿਲਮਾਂ ਦੇ ਵਿੱਚ ਵੀ ਆਉਣਾ ਚਾਹੁੰਦੀ, ਤੁਹਾਡੇ ਵੱਲੋਂ ਰੋਕ ਟੋਕ ਤਾਂ ਨਹੀਂ ਹੋਏਗੀ ਜੇ ਤੁਹਾਨੂੰ ਫੋਨ ਕੋਈ ਆ ਜਾਂਦਾ ਬੱਚੀ ਦੀ?
ਨਹੀਂ ਨਹੀਂ, ਸਾਡੇ ਵੱਲੋਂ ਕੋਈ ਰੋਕ ਟੋਕ ਨਹੀਂ ਹੈ। ਰੋਕ ਟੋਕ ਕੀ, ਇਹਦੀ ਆਪਣੀ ਕਿਸਮਤ ਆ ਕਿ ਜੇ ਮਤਲਬ ਉਹ ਇਸ ਮਕਾਮ ਤੇ ਜਾਏਗੀ, ਸਭ ਤੋਂ ਜ਼ਿਆਦਾ ਖੁਸ਼ੀ ਸਾਨੂੰ ਹੋਏਗੀ।
ਜੀ, ਸੋ ਫਿਰ ਤੁਹਾਡੀ ਸਪੋਰਟ ਰਹੂਗੀ ਪੂਰੀ?
ਹਾਂਜੀ, ਕਿਉਂਕਿ ਮੈਂ ਤਾਂ ਧੀਆਂ ਦੇ ਨਾਲ ਵੈਸੇ ਬੜਾ ਪਿਆਰ ਕਰਦੀ ਹਾਂ। ਜੀ। ਮੈਂ ਚਾਹੁੰਦੀ ਕਿ ਜੇ ਪੁੱਤ, ਅੱਜ ਕੱਲ੍ਹ ਤਾਂ ਵੈਸੇ ਕਹਿਣਾ ਨਹੀਂ ਚਾਹੀਦਾ, ਅੱਜ ਕੱਲ੍ਹ ਦੇ ਜਿਹੜੇ ਪੁੱਤ ਆ ਨਾ, ਉਹ ਵੜ ਗਏ ਨਸ਼ਿਆਂ ਦੇ ਵਿੱਚ। ਤੇ ਜਿਹੜੀ ਧੀਆਂ ਵਾ, ਕਿਤੇ ਵੀ ਤੁਸੀਂ ਦੇਖ ਲਓ, ਧੀਆਂ ਕਿਸੇ ਨਾ ਕਿਸੇ ਮੁਕਾਮ ਤੇ ਜਾ ਕੇ ਨਾ ਨਾਮ ਰੋਸ਼ਨ ਕਰਦੇ ਪਏ ਪੇਰੈਂਟਸ ਦਾ। ਉਹ ਕਿਸੇ ਵੀ ਵੱਲ ਲਓ, ਮਤਲਬ ਮੰਨ ਲਓ ਕਿਸੇ, ਹੁਣ ਅੱਜ ਕੱਲ੍ਹ ਤੁਸੀਂ ਜਿਸ ਤਰ੍ਹਾਂ ਵਾਢੀਆਂ ਹੁੰਦੀਆਂ ਪਈਆਂ, ਉਹਦੇ 'ਚ ਬੱਚੇ ਕੁੜੀਆਂ ਜ਼ਿਆਦਾਤਰ ਟਰੈਕਟਰ ਚਲਾਉਂਦੀਆਂ, ਵਾਢੀਆਂ ਕਰਦੀਆਂ, ਤੇ ਮੁੰਡੇ ਵੇਖ ਲਓ, ਮੁੰਡੇ ਨਸ਼ਿਆਂ ਦੇ ਵਿੱਚ ਲੱਗੇ ਆ। ਤੇ ਕਿਤੇ ਨਾ ਕਿਤੇ ਧੀਆਂ ਨੇ ਆਪਣਾ ਮੁਕਾਮ ਵਿਚਾਰੀਆਂ ਨੇ ਆਪੇ ਤੈਅ ਕੀਤਾ ਹੋਇਆ ਵਾ ਕਿ ਅਸੀਂ ਵੀ ਕਿਸੇ ਯੋਗ ਹੈਗੇ, ਸਾਨੂੰ ਵੀ ਅੱਗੇ ਲੈ ਕੇ ਆਓ।
ਸਪੋਰਟ ਰਹੇਗੀ ਫਿਰ?
ਹਾਂਜੀ, ਹਾਂਜੀ, ਬਹੁਤ
ਨਾਨੀ ਦੀ ਪੂਰੀ ਸਪੋਰਟ ਰਹੇਗੀ ਜੇ ਉਹ ਕਿਤੇ ਜਾਣਗੇ?
ਨਹੀਂ ਨਹੀਂ, ਕਿਤੇ ਨਹੀਂ ਜਾਵਾਂਗੇ।
ਨਹੀਂ ਨਹੀਂ, ਨਾਨੀ ਦੀ ਸਪੋਰਟ ਰਹੂਗੀ, ਕਿਤੇ ਨਾ ਕਿਤੇ ਮਕਾਮ ਤੇ ਪਹੁੰਚੇਗੀ, ਤੁਸੀਂ ਪੂਰੀ ਸਪੋਰਟ ਕਰੋਗੇ?
ਹਾਂਜੀ, ਕਿਸੇ ਮੁਕਾਮ ਤੇ ਜਾਏਗੀ, ਮੈਂ ਨਾਲ ਜਾਊਂਗੀ ਇਹਦੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਸਾਡੀ ਸਪੋਰਟ ਪੂਰੀ ਰਹੇਗੀ, ਬੱਚੀ ਕਿਤੇ ਨਾ ਕਿਤੇ ਪਹੁੰਚੇ, ਨਾਮ ਰੋਸ਼ਨ ਕਰੇ ਆਪਣੇ ਮਾਤਾ ਪਿਤਾ ਦਾ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬੱਚੀ ਇਹ 10 ਸਾਲ ਦੀ, ਟੈਲੈਂਟ ਬੜਾ ਹੈ, ਕਿਤੇ ਨਾ ਕਿਤੇ ਫਿਲਮਾਂ ਦੇ ਵਿੱਚ ਵੀ ਆਉਣਾ ਚਾਹੁੰਦੀ ਹੈ। ਪਰਮਾਤਮਾ ਕਰੇ ਜਲਦੀ ਤੋਂ ਜਲਦੀ ਉਹਨਾਂ ਦੀ ਜਿਹੜੀ ਹੈ ਆਸ ਪੂਰੀ ਹੋਵੇ। ਆਪਾਂ ਫੇਰ ਇਹਨਾਂ ਦੀ ਇੰਟਰਵਿਊ ਕਰਨ ਵਾਸਤੇ ਆਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਜਾਂਦਾ ਹੈ ਤੇ ਉਹ ਵੀ ਕਿਤੇ ਨਾ ਕਿਤੇ ਬੱਚੀ ਨੂੰ ਫੋਨ ਕਰਕੇ ਉੱਥੇ ਬੁਲਾਉਣ, ਤਾਂ ਉਹ ਵੀ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।